ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਕਿਤਾਬ ਦੀ ਜਿਸ ਨੇ ਲੱਖਾਂ ਲੋਕਾਂ ਦੇ ਦਿਲਾਂ ਨੂੰ ਛੂਹਿਆ ਹੈ, mera dagistan। ਇਹ ਸਿਰਫ ਇੱਕ ਕਿਤਾਬ ਨਹੀਂ, ਇਹ ਇੱਕ ਰੂਹ ਦੀ ਆਵਾਜ਼ ਹੈ। ਇਸ ਵਿੱਚ ਲੇਖਕ ਆਪਣੇ ਵਤਨ ਦਾਗਿਸਤਾਨ ਦੀਆਂ ਪਹਾੜੀਆਂ ਅਤੇ ਬਰਫੀਲੀਆਂ ਚੋਟੀਆਂ, ਲੋਕਾਂ ਦੇ ਚਿਹਰਿਆਂ ਤੇ ਘਰਾਂ ਦੀਆਂ ਯਾਦਾਂ ਨੂੰ ਇੰਜ ਬਿਆਨ ਕਰਦਾ ਹੈ ਕਿ ਪੜ੍ਹਨ ਵਾਲਾ ਖੁਦ ਉਸ ਧਰਤੀ ਤੇ ਪਹੁੰਚ ਜਾਂਦਾ ਹੈ। ਪਰ ਸਭ ਤੋਂ ਵੱਡੀ ਗੱਲ, ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਜੜ੍ਹਾਂ ਤੋਂ ਦੂਰ ਹੋ ਕੇ ਵੀ ਆਪਣੇ ਵਾਰਸ, ਆਪਣੇ ਲੋਕ, ਆਪਣੀ ਮਿੱਟੀ ਨਾਲ ਕਿਵੇਂ ਜੁੜੇ ਰਹਿਣਾ ਹੈ। ਆਓ ਚੱਲੀਏ ਇਸ ਸਫ਼ਰ ਤੇ, ਦਾਗਿਸਤਾਨ ਦੇ ਪਹਾੜਾਂ ਤੋਂ ਮਨੁੱਖ ਦੇ ਦਿਲ ਦੀਆਂ ਗਹਿਰਾਈਆਂ ਤੱਕ। ਘਰ ਦੀ ਯਾਦ। ਘਰ ਸਿਰਫ ਇੱਟਾਂ ਤੇ ਪੱਥਰਾਂ ਦਾ ਬਣਿਆ ਮਕਾਨ ਨਹੀਂ ਹੁੰਦਾ। ਘਰ ਉਹ ਹੁੰਦਾ ਹੈ ਜਿੱਥੇ ਮਾਂ ਦੀਆਂ ਦੁਆਵਾਂ, ਪਿਤਾ ਦੀਆਂ ਸਿੱਖਿਆਵਾਂ ਅਤੇ ਦੋਸਤਾਂ ਦੇ ਹੱਸਣ ਦੀਆਂ ਆਵਾਜ਼ਾਂ ਹੁੰਦੀਆਂ ਨੇ। mera dagistan ਵਿੱਚ ਲੇਖਕ ਕਹਿੰਦਾ ਹੈ, ਜੋ ਇਨਸਾਨ ਆਪਣੀ ਜੜ੍ਹ ਨੂੰ ਭੁੱਲ ਜਾਂਦਾ ਹੈ, ਉਹ ਰੁੱਖ ਵਾਂਗ ਹੁੰਦਾ ਹੈ ਜਿਸ ਦੀ ਜੜ੍ਹ ਮਿੱਟੀ ਵਿੱਚ ਨਹੀਂ ਰਹਿੰਦੀ, ਆਖਿਰਕਾਰ ਸੁੱਕ ਹੀ ਜਾਂਦਾ ਹੈ। ਸੋਚੋ, ਜਦੋਂ ਤੁਸੀਂ ਆਪਣੇ ਘਰ ਤੋਂ ਦੂਰ ਕਿਸੇ ਪਰਦੇਸ ਜਾਂ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਸਭ ਤੋਂ ਵੱਧ ਤੁਹਾਨੂੰ ਕਿਹੜੀ ਚੀਜ਼ ਯਾਦ ਆਉਂਦੀ ਹੈ? ਮਾਂ ਦਾ ਚਿਹਰਾ, ਪਿੰਡ ਦੀਆਂ ਗਲੀਆਂ, ਉਹਨਾਂ ਦੋਸਤਾਂ ਨਾਲ ਖੇਡੇ ਖੇਡ। ਇਹੀ ਹੈ ਘਰ ਦੀ ਰੂਹ। ਜ਼ਿੰਦਗੀ ਵਿੱਚ ਕਿਤੇ ਵੀ ਪਹੁੰਚ ਜਾਓ, ਪਰ ਆਪਣੀ ਮਿੱਟੀ ਨੂੰ ਕਦੇ ਨਾ ਭੁੱਲੋ। ਪਹਾੜਾਂ ਦੀ ਆਵਾਜ਼। ਦਾਗਿਸਤਾਨ ਪਹਾੜਾਂ ਦੀ ਧਰਤੀ ਤੇ ਹੈ। ਲੇਖਕ ਕਹਿੰਦਾ ਹੈ, ਪਹਾੜਾਂ ਦੀ ਖਾਮੋਸ਼ੀ ਵਿਚਕਾਰ ਇੱਕ ਅਜਿਹੀ ਆਵਾਜ਼ ਹੈ ਜੋ ਸਿਰਫ ਦਿਲ ਸੁਣ ਸਕਦਾ ਹੈ। ਪਹਾੜਾਂ ਦੀਆਂ ਚੋਟੀਆਂ ਸਾਨੂੰ ਯਾਦ ਦਿਵਾਉਂਦੀਆਂ ਨੇ, ਜ਼ਿੰਦਗੀ ਦੀਆਂ ਮੁਸ਼ਕਲਾਂ ਵੱਡੀਆਂ ਹੋ ਸਕਦੀਆਂ ਹਨ, ਪਰ ਜੇ ਹੌਸਲਾ ਵੱਡਾ ਹੋਵੇ ਤਾਂ ਹਰ ਚੋਟੀ ਜਿੱਤੀ ਜਾ ਸਕਦੀ ਹੈ। ਇਹ ਕਿਤਾਬ ਵਿੱਚ ਲੇਖਕ ਨੇ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪਹਾੜਾਂ ਵਾਂਗ ਮਜ਼ਬੂਤ ਬਣੋ, ਹਵਾ ਆਵੇ, ਤੂਫਾਨ ਆਵੇ, ਪਰ ਆਪਣੀ ਜੜ੍ਹ ਤੇ ਟਿਕੇ ਰਹੋ। ਜ਼ਿੰਦਗੀ ਦੀ ਹਰੇਕ ਲੜਾਈ 'ਚ ਪਹਾੜਾਂ ਜਿੱਡਾ ਜਿਗਰਾ ਰੱਖੋ, ਪਹਾੜਾਂ ਵਰਗਾ ਧੀਰਜ ਰੱਖੋ। ਕਵਿਤਾ ਅਤੇ ਕਲਮ ਦੀ ਤਾਕਤ। mera dagistan ਸਿਰਫ ਯਾਦਾਂ ਦੀ ਕਿਤਾਬ ਨਹੀਂ, ਇਹ ਸ਼ਬਦਾਂ ਦੀ ਤਾਕਤ ਵੀ ਦਿਖਾਉਂਦੀ ਹੈ। ਲੇਖਕ ਕਹਿੰਦਾ ਹੈ, ਇੱਕ ਸੱਚੀ ਕਵਿਤਾ ਪਹਾੜਾਂ ਨੂੰ ਹਿਲਾ ਸਕਦੀ ਹੈ ਤੇ ਦਿਲਾਂ ਨੂੰ ਰਵਾ ਸਕਦੀ ਹੈ।
ਕਲਮ ਸਿਰਫ ਲਿਖਣ ਲਈ ਨਹੀਂ, ਬਦਲਾਅ ਲਈ ਹੁੰਦੀ ਹੈ। ਇਤਿਹਾਸ ਗਵਾਹ ਹੈ, ਕਲਮ ਨੇ ਹੀ ਕਈ ਕੌਮਾਂ ਨੂੰ ਜਗਾਇਆ ਹੈ। ਆਪਣੀ ਆਵਾਜ਼ ਨੂੰ ਕਦੇ ਛੋਟਾ ਨਾ ਸਮਝੋ। ਚਾਹੇ ਤੁਸੀਂ ਲਿਖਦੇ ਹੋ, ਚਾਹੇ ਬੋਲਦੇ ਹੋ ਜਾਂ ਸਿਰਫ ਸੁਣਦੇ ਹੋ, ਤੁਹਾਡੀ ਸੋਚ ਲੋਕਾਂ ਦੇ ਦਿਲਾਂ ਨੂੰ ਛੂਹ ਸਕਦੀ ਹੈ। ਇਨਸਾਨੀਅਤ ਅਤੇ ਰਿਵਾਇਤਾਂ। ਇਹ ਕਿਤਾਬ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਇਹ ਸਾਨੂੰ ਯਾਦ ਦਿਵਾਉਂਦੀ ਹੈ, ਘਰ ਸਿਰਫ ਮਕਾਨ ਨਹੀਂ, ਲੋਕਾਂ ਦੀਆਂ ਰਵਾਇਤਾਂ, ਪਿਆਰ ਅਤੇ ਇਨਸਾਨੀਅਤ ਦਾ ਨਾਮ ਹੈ। ਲੇਖਕ ਲਿਖਦਾ ਹੈ, ਜੇ ਤੁਸੀਂ ਆਪਣੀ ਰਵਾਇਤਾਂ ਨੂੰ ਛੱਡ ਦਿੰਦੇ ਹੋ ਤਾਂ ਤੁਸੀਂ ਆਪਣਾ ਆਪ ਗਵਾ ਬੈਠਦੇ ਹੋ। ਅੱਜ ਦੇ ਸਮੇਂ ਵਿੱਚ ਅਸੀਂ ਵੱਡੇ ਸ਼ਹਿਰਾਂ ਵਿੱਚ ਰਹਿ ਕੇ ਆਦੀ ਹੋ ਗਏ ਹਾਂ, ਪਰ ਅਸੀਂ ਅੰਦਰੋਂ ਖਾਲੀ ਹੋ ਗਏ ਹਾਂ। ਸੱਚੀ ਦੌਲਤ ਉਹੀ ਹੈ, ਰਿਸ਼ਤੇ, ਪਿਆਰ, ਸੱਚਾਈ ਅਤੇ ਇਨਸਾਨੀਅਤ। mera dagistan ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਦੀ ਅਸਲ ਖੂਬਸੂਰਤੀ ਸਾਦਗੀ ਅਤੇ ਪਿਆਰ ਆਪਣੀਆਂ ਜੜ੍ਹਾਂ ਵਿੱਚ ਹੈ। ਘਰ ਤੋਂ ਦੂਰ ਹੋ ਕੇ ਵੀ ਆਪਣੇ ਲੋਕਾਂ ਨੂੰ ਨਾ ਭੁੱਲੋ। ਮੁਸ਼ਕਲ ਆਉਣ ਤੇ ਪਹਾੜਾਂ ਵਾਂਗ ਟਿਕੇ ਰਹੋ। ਆਪਣੀ ਆਵਾਜ਼, ਕਲਮ ਅਤੇ ਸ਼ਬਦਾਂ ਨਾਲ ਬਦਲਾਅ ਲਿਆਓ। ਇਨਸਾਨੀਅਤ ਅਤੇ ਰਵਾਇਤਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਇਹੀ ਹੈ ਕਿਤਾਬ ਦਾ ਅਸਲ ਸੁਨੇਹਾ: ਘਰ ਬਾਹਰ ਨਹੀਂ, ਘਰ ਅੰਦਰ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਦੱਸੋ, ਤੁਹਾਡੇ ਲਈ ਘਰ ਦਾ ਕੀ ਮਤਲਬ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹਿਣਾ Tera_safar ਚੈਨਲ ਦੇ ਨਾਲ। ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਛੇਤੀ ਹੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।